ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ 'ਚ ਤੁਹਾਡਾ welcome ਕਰਦੇ ਹਾਂ ਆਪਾਂ। ਮੌਸਮ ਫੇਰ ਤੋਂ ਖਰਾਬ ਹੋਇਆ ਪਿਆ, ਪਹਾੜਾਂ ਦੇ ਉੱਪਰ ਵੀ ਹੁਣ ਤਾਂ ਧੂੰਆਂ ਧਾਰ ਹੋਣ ਲੱਗ ਗਿਆ, ਕਿਉਂਕਿ ਜਦੋਂ ਮੀਂਹ ਪੈ ਕੇ ਹਟਦਾ ਤਾਂ ਧਰਤੀ ਜਿਹੜੀ ਗਰਮੈਸ਼ ਹੁੰਦੀ ਹੈ, ਫਿਰ ਉਹਦੇ ਨਾਲ ਜਿਹੜੀ ਭਾਫ ਉੱਠਦੀ ਆ, ਉਹਦੇ ਨਾਲ ਇੱਦਾਂ ਦਾ ਵਿਊ ਜਿਹਾ ਬਣ ਜਾਂਦਾ ਪਹਾੜਾਂ ਦੇ ਉੱਪਰ। ਬਹੁਤ ਹੀ ਸੋਹਣਾ ਤੇ ਪਿਆਰਾ ਲੱਗ ਰਿਹਾ ਇਸ ਟਾਈਮ ਸਾਨੂੰ ਇੱਥੋਂ ਦੇਖਣ ਦੇ ਜਦੋਂ ਖੜ੍ਹ ਕੇ। ਘਰ ਦੇ ਬਾਲਕੋਨੀ 'ਚ ਨਾ ਚਾਰੇ ਪਾਸੇ ਦਾ ਜਿਹੜਾ ਵਿਊ ਆ ਉਹ ਬੜਾ ਪਿਆਰਾ ਇੱਥੇ ਦਾ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਜੀ ਹੈਪੀ ਹੋਲੀ ਤੇ ਨਵੇਂ ਸਾਲ ਦੀਆਂ ਮੁਬਾਰਕਾਂ। ਅੱਜ ਆਪਣੇ ਦੇਸੀ ਮਹੀਨੇ ਦੇ ਹਿਸਾਬ ਨਾਲ ਨਵਾਂ ਸਾਲ ਚੜ੍ਹਿਆ। ਸ਼ਾਇਦ ਇਹ ਬਲੌਗ ਤੁਹਾਡੇ ਨੂੰ ਤੱਕ ਕੱਲ੍ਹ ਨੂੰ ਪਹੁੰਚੇ। ਚੱਲ ਤੁਹਾਨੂੰ ਵਧਾਈਆਂ ਸਾਰਿਆਂ ਨੂੰ ਬਈ ਹੋਲੀ ਦੀਆਂ ਤੇ ਨਵੇਂ ਸਾਲ ਦੀਆਂ। ਆਹ ਦੇਖੋ ਇੱਧਰ ਹਰੇਕ ਚੀਜ਼ ਨੂੰ ਖੇਡ ਬਣਾ ਲੈਂਦਾ ਇਹ। ਆਹ ਦੁੱਧ ਵਾਲਾ ਕਸੇਤਾ ਹੁੰਦਾ, ਦੁੱਧ ਵਾਲਾ ਕਸੇਤਾ ਹੁੰਦਾ ਨਾ, ਜਦੋਂ ਜਦੋਂ ਦੁੱਧ ਲੈ ਕੇ ਆਉਂਦੇ ਘਰੇ, ਸਾਰਾ ਬਾਹਰ ਕੱਢ ਦਿੰਦਾ ਦੁੱਧ ਨੂੰ ਵਿੱਚ ਤੋਂ, ਬਸ ਉਹਦੇ ਵਿੱਚ ਬੈਠ ਕੇ ਨਾ ਫਿਰ ਇੱਦਾਂ ਗਾਹ ਪਾਈ ਜਾਂਦਾ ਇਹ। ਕੋਈ ਗੱਤਾ ਨਹੀਂ ਛੱਡਦਾ ਘਰੇ, ਕੋਈ ਕੁਛ ਨਹੀਂ ਛੱਡਦਾ ਹੈਗਾ। ਹੁਣ ਇਹਨੇ ਜਾਣਾ ਸਤੰਬਰ 'ਚ ਜਾਣਾ ਇਹਨੇ ਸਕੂਲ। ਲੈ ਬਸ ਇਹਦੇ ਵੀ ਆਪਣੀਆਂ ਖੇਡਾਂ। ਹਾਂ ਦੇਖੀ ਗਿਰ ਗਿਆ ਤਾਂ। ਉਧਰ ਲੱਗਿਆ ਵਾ ਮਾਸ਼ਾ ਔਰਸ਼, ਇਹਦਾ ਬਹੁਤ ਤਕੜਾ ਫੈਨ ਆ ਇਹ। ਮੈਂ ਕਹਿੰਦਾ ਕੋਈ ਐਪੀਸੋਡ ਹੋਣਾ ਨਹੀਂ ਜਿਹੜਾ ਇਹਦੇ ਮੂੰਹ ਜ਼ਬਾਨੀ ਨਹੀਂ ਯਾਦ ਹੈਗਾ। ਪਹਿਲੇ ਦੱਸਦਾ ਪਾਪਾ ਹੁਣ ਐਦਾਂ ਹੋਣਾ, ਹੁਣ ਐਦਾਂ ਹੋਣਾ। ਚੱਲ ਚੱਲ ਚੱਲ, ਪਾਣੀ 'ਚ ਨਹੀਂ ਪੈਣਾ ਹੈਗਾ। ਲੋ ਵੀ ਮੈਂ ਤੇ ਜੋਬਨ ਚੱਲਿਆ ਹੁਣ ਮੀਂਹ ਦੇ ਵਿੱਚ ਸੈਰ ਕਰਨ। ਮੀਂਹ ਹਟ ਗਿਆ ਤਾਂ ਹੁਣ ਮਾੜਾ ਜਿਹਾ ਇੱਕ ਸੈੱਲ ਲੈ ਕੇ ਆਉਣਾ, ਗੱਡੀ ਦੇ ਰਿਮੋਟ ਦਾ ਸੈੱਲ ਡਾਊਨ ਹੋ ਗਿਆ, ਸੈੱਲ ਪਾਉਣਾ ਇੱਕ ਯਾਰ ਉਹ ਚ। ਜੋਬਨ ਬੂਟ ਦੂਏ ਆ ਤੇਰੇ, ਅਸਤ ਵਾਲੀ ਨਹੀਂ ਹੈਗੀ। ਹਟ ਜਾ, ਮੈਨੂੰ ਫੜਾ ਦੇ ਉਰੇ ਲਿਆ।
ਆਹ ਆਪੇ ਮੈਨੂੰ ਮੇਰੇ ਤੇ ਨਹੀਂ ਪੈਂਦਾ।
ਅੱਖ 'ਚ ਨੰਬਰ ਵਾਲੀ ਖੜ ਜਾ। ਯਾਰ ਰੱਖ ਲਈ। ਹੁਣ ਕਿਉਂਕਿ ਜਦੋਂ ਗੱਡੀ ਖੋਲਦੇ ਨਾ ਤਾਂ ਵਾਰਨਿੰਗ ਦੇਣ ਲੱਗ ਗਿਆ ਵੀ ਦੋ ਚਾਰ ਦਿਨ ਹੋਰ ਚੱਲਣਾ ਰਿਮੋਟ ਉਹ, ਤੇ ਉਹ ਤੋਂ ਬਾਅਦ ਰਿਮੋਟ ਨਾਲ ਖੁੱਲਣੀ ਨਹੀਂ ਗੱਡੀ। ਇਹ ਤੋਂ ਚੰਗਾ ਵੀ ਪਹਿਲਾਂ ਆਪਾਂ ਸੈੱਲ ਪਵਾ ਲਈਏ, ਕਿਉਂਕਿ ਕਈ ਵਾਰ ਬੰਦਾ ਬਾਹਰ ਅੰਦਰ ਖੜਾ ਹੁੰਦਾ ਤਾਂ ਪ੍ਰੋਬਲਮ ਹੋ ਸਕਦੀ। ਉੱਧਰ ਚਾਬੀ ਨਾਲ ਚੱਲ ਜਾਂਦੀ ਹੈ, ਚਲ ਫਿਰ ਵੀ ਮੈਂ ਪਵਾ ਲਈਏ। ਐਤਕੀ ਯਾਰ ਇੱਕ ਮੌਸਮ ਦਾ ਨਹੀਂ ਕੁਝ ਵੀ ਪਤਾ ਲੱਗਦਾ। ਕੱਲ੍ਹ ਪਹਿਲਾਂ ਸਵੇਰੇ ਮੀਂਹ ਪਿਆ, ਉਹ ਤੋਂ ਬਾਅਦ ਦੁਪਹਿਰੇ ਬਾਅਦ ਧੁੱਪ ਨਿਕਲ ਗਈ। ਕੱਲ੍ਹ ਸ਼ਾਮ ਨੂੰ ਫਿਰ ਗੜੇ ਵੀ ਪੈ ਲਏ ਥੋੜ੍ਹਾ ਟਾਈਮ, ਤੇ ਅੱਜ ਫੇਰ ਮੀਂਹ ਪੈ ਰਿਹਾ। ਹੁਣ ਦੁਪਹਿਰੇ ਬਾਅਦ ਫੇਰ ਧੁੱਪ ਆ। ਇਹ ਪਤਾ ਨਹੀਂ ਰੱਬ ਕੀ ਕਰੀ ਜਾਂਦਾ। ਅਰੇ ਪੁੱਤ ਓਏ, ਛਤਰੀ ਸਿੱਧੀ ਰੱਖ। ਲੋ ਫਿਰ ਮੈਂ ਤਾਂ ਆ ਗਈ, ਇੱਥੋਂ ਹੀ ਲੈ ਲੈਣਾ ਸੈੱਲ, ਕਾਹਨੂੰ ਗਾਹਾਂ ਜਾਣਾ ਮਹਾ। ਹੈਂ ਸੈੱਲ ਲੈਣਾ ਪੁੱਤ ਉਰੇ ਤਾਂ ਆਪਾਂ ਨੇ ਹੁਣ ਸੈੱਲ ਲੈਣਾ ਸੈੱਲ।
ਹਾਂ, ਛੋਟਾ ਸੈੱਲ ਲੈਣਾ, ਤੇਰੇ ਵਾਲਾ ਨਹੀਂ ਮਿਲਣਾ, ਪਰ ਉਹਦੇ ਤੋਂ ਤੇਰੇ ਵਾਲਾ ਨਹੀਂ ਮਿਲਣਾ ਹੈਗਾ, ਦੂਆ ਲੈਣਾ। ਚਾਬੀ ਦਾ ਲੈਣਾ ਇਹਦਾ, ਇਹਦਾ ਲੈਣਾ ਇਹਦਾ। ਤੇਰੇ ਵਾਲਾ ਕਿਹੜਾ ਸੈੱਲ ਪੈਣਾ? ਤੇਰੀ ਗੱਡੀ 'ਚ ਕਿਹੜਾ ਸੈੱਲ ਪੈਣਾ? ਵੱਡਾ ਛੋਟਾ?
ਨਾ।
ਹੂੰ
ਛੋਟਾ ਦਾ।
ਇਹ ਹੈ ਜੀ ਫਰਾਮੈਂਟਾ ਪੈਨਾਸੋਨਿਕ ਦਾ ਵਾਲਾ ਸੈੱਲ ਪੈਣਾ ਇਹ 'ਚ। ਹੁਣ ਦੇਖਦੇ ਹਾਂ ਜੀ ਹੁਣ ਪੈਕਟ ਲੈਣਾ ਹੁਣ।
ਮੈਨੂੰ ਬੜਾ ਐਕਸਲ।
ਖੜ ਜਾ, ਕੋਈ ਗੱਲ ਕਰ ਲੈਣ ਦੇ ਮੈਨੂੰ ਪਹਿਲਾਂ।
ਮੈਂ ਚਾਬੀ ਲੈਣੀ।
ਉਹ ਛੋਟਾ ਹੀ ਆ। ਆਹ ਰਿਕ ਕਿਆ ਬਣਾਇਆ ਬਾ?
ਆਹ ਹੈਗਾ ਹੈ ਗੱਡੀ ਜਿਹੜੇ ਬਾਕਸ ਤੇ ਚਲਾਉਂਦਾ।
ਹੂੰ ਚੱਲ ਚੱਲੀ ਆ ਜਾ। ਘਰ ਲੱਗੇ ਹੋਏ ਪੁੱਤ ਕਰਾ ਉਹਦੇ ਪਰ ਮੁੱਲ ਦੇ ਇੱਕ ਲੱਖ ਵੀਹ ਦਾ, ਇੱਕ ਲੱਖ ਸੱਤਰ ਦਾ, ਦੋ ਲੱਖ ਸੱਤਰ ਦਾ, ਬੜੇ ਮਹਿੰਗੇ ਹੋ ਗਏ ਘਰ ਯਾਰ।
ਉਹ ਬੂਟ ਲੈਣਾ। ਪਾਪਾ ਬੂਟ ਪਾਪਾ ਬੂਟ ਲੈਣਾ।
ਹਾਂ ਪੁੱਤ, ਨਾ ਪੁੱਤ, ਦੇਖਦੇ ਆਂ ਪਰ ਉਦਾਂ।
ਬੂਟ ਲੈਣਾ।
ਚੱਲ ਚੱਲੀ ਆ ਜਾ, ਘਰ ਮਹਿੰਗੇ ਬਹੁਤ ਆ।
ਉਹ ਮੈਂ
ਸੋਨ ਇੱਕ ਲੱਖ ਪੈਂਤੀ ਹਜ਼ਾਰ ਦਾ, ਸਾਢੇ ਤਿੰਨ ਲੱਖ ਦਾ। ਬੱਲੇ ਬੱਲੇ ਬੱਲੇ। ਆਪਰ ਨਹੀਂ ਜਾਣਾ ਹੈਗਾ, ਚੱਲ ਕਹਾਂ ਤੁਰ ਹੁਣ। ਹਾਂ, ਮੀਂਹ ਪੈਂਦਾ ਹੁਣ, ਚੱਲ ਹੁਣ ਮੀਂਹ ਦੇ ਨਾਲ ਆ ਤੂੰ, ਕੋਈ ਨਹੀਂ। ਐ ਤੈਨੂੰ ਛਤਰੀ ਥੱਲੇ ਕਰਤਾ ਦਿੱਤਾ, ਛਤਰੀ ਫੜ ਲੈ ਲੈ ਮੇਰੀ। ਤੂੰ ਆਪਣੀ ਛਤਰੀ ਕਾਹਤੇ ਨਹੀਂ ਲੈ ਕੇ ਆਇਆ? ਹੈਂ, ਆਪਣੀ ਛਤਰੀ ਨਹੀਂ ਲੈ ਕੇ ਆਇਆ ਹੈਗਾ ਜਾਣ ਕੇ ਜਾ ਕੇ, ਕਹਿੰਦਾ ਖਰਾਬ ਹੋ ਜੂਗੀ ਮੀਂਹ 'ਚ, ਇੰਨਾ ਖਰਾਬ ਆ ਇਹ।
ਆਏ।
ਇੱਕ ਵਾਰ ਵਿੱਚ ਨੂੰ ਤਾਂ ਘਰਾਂ ਦੀਆਂ ਕੀਮਤਾਂ ਬਹੁਤ ਘਟ ਗਈਆਂ ਦੀਆਂ, ਹੁਣ ਫੇਰ ਦੁਬਾਰ ਤੋਂ ਕੀਮਤਾਂ ਜ਼ਿਆਦਾ ਹੋਣ ਲੱਗ ਗਈਆਂ। ਘੱਟੋ ਘੱਟ ਵੀਹ ਵੀਹ ਹਜ਼ਾਰ ਯੂਰੋ ਘਰ ਵਧਣ ਲੱਗ ਗਏ ਹੁਣ ਤਕਰੀਬਨ। ਮਹਿੰਗਾਈ ਫੇਰ ਦੁਬਾਰੇ ਹੋ ਗਈ। ਵਿੱਚ ਨੂੰ ਵਾਹਵਾ ਸਸਤੇ ਜਿਹੇ ਹੋ ਗਏ ਤੇ ਘਰ, ਹੁਣ ਫੇਰ ਮਹਿੰਗੇ ਹੋਣ ਲੱਗ ਗਏ।
ਪੂਰੇ ਬਾਰ ਪੂਰੇ ਬਾਰ।
ਹਾਂ, ਉਰੇ ਭੂਤ ਵੀ ਬਣ ਜਾਂਦੇ ਆ ਉਰੇ। ਤਾਂ ਦੇਖਣੇ ਭੂਤ ਆ, ਭੂਤ ਦੇਖਣੇ ਆ? ਜਿਹੇ ਜਿਹੇ ਉਹਦੇ ਵਿੱਚ ਦੇਖਦਾ ਹੁੰਦਾ ਤੂੰ, ਯੂਟਿਊਬ ਤੇ ਦੇਖਦਾ ਹੁੰਦਾ ਭੂਤ, ਉਹ ਵਾਲੇ ਭੂਤ ਰੱਖੇ ਹੋਏ ਇਹਨਾਂ ਨੇ ਉਰੇ ਬੰਦ ਕਰਕੇ ਇਹਦੇ ਵਿੱਚ। ਹਾਂ,
ਨਹੀਂ, ਉਹ ਜਿਹੜੇ ਬੰਦੇ ਮਰ ਗਏ ਥੱਲੇ ਦਾ, ਉਹਨਾਂ ਨੂੰ ਭੂਤ ਬਣ ਜਾਂਦੇ ਆ।
ਅੱਛਾ, ਤੈਨੂੰ ਸਾਰਾ ਕੁਝ ਪਤਾ। ਚੱਲ ਚਲੀ ਆ ਜਾ ਹੁਣ, ਮੀਂਹ ਹੋਣ ਲੱਗ ਗਿਆ ਤੇਜ਼। ਲੋ ਜੀ, ਹੁਣ ਆਪਾਂ ਦਾੜੀ ਕਟਾ ਲਈਏ ਅੱਜ, ਦਾੜੀ ਬਹੁਤ ਬੜੀ ਬੜੀ ਹੋਈ ਵੀ ਆ। ਸ਼ੌਪ ਖੋਲੀ ਬਾਈ ਨੇ ਆਪਣੇ ਨੇ ਆਪਣੇ ਪਿੰਡੇ, ਵਧੀਆ। ਚਲੋ, ਕਿੰਨਾ ਟਾਈਮ ਹੋ ਬਾਈ ਖੋਲੀ ਨੂੰ? ਕਿੰਨਾ ਕੁ ਟਾਈਮ ਹੋ ਖੋਲੀ ਨੂੰ? ਦੋ ਮਹੀਨੇ ਹੋ ਗਏ। ਹਾਂ, ਹੁਣ ਸਹੀ ਹੈ। ਤੇਰੀ ਵੀ ਦਾੜੀ ਕੱਟ ਦੀ, ਤੈਂ ਵੀ ਕਟਾਉਣੀ ਦਾੜੀ? ਉਹਦੇ ਭਾਈ ਕੱਟ ਦੂਗਾ ਹੁਣ। ਚੱਲ ਚਲੀਏ। ਯਾਰ ਮੁੰਡਾ ਦਾੜੀ ਦੂੜੀ ਵਧੀਆ ਕੱਟਦਾ ਬਾਈ, ਵਾਲ ਬੂਲਾਂ ਇੱਕ ਨੰਬਰ ਕੱਟਦਾ, ਤੇ ਨਾਲੇ ਰੇਟ ਵੀ ਬਹੁਤ ਵਾਜਬ ਆ ਨਾ। ਬਾਰਾਂ ਤੇਰਾਂ ਯੂਰੋ ਦੇ ਵਿੱਚ ਦਾੜੀ ਵਾਲ ਸਾਰਾ ਕੁਝ ਕੱਟ ਦਿੰਦੇ ਆ। ਨਵੀਂ ਦੁਕਾਨ ਖੋਲੀ ਹਜੇ ਮੁੰਡੇ ਨੇ। ਜੇ ਕੋਈ ਨੇੜੇ ਤੇੜੇ ਰਹਿੰਦਾ ਇੱਥੇ ਬੋਲਗਰੇ ਦੇ, ਬੈਰਗਮੋ ਦੇ, ਤਾਂ ਇੱਕ ਵਾਰ ਜ਼ਰੂਰ ਆ ਕੇ ਜਾਇਓ।
ਹਾਂਜੀ, ਕਿਵੇਂ ਹੋ? ਠੀਕ ਹੋ? ਲੋ ਜੀ, ਇੱਧਰ ਵੀ ਆ ਰਹੇ ਆ ਸਾਡੇ ਸਬਸਕ੍ਰਾਈਬਰ। ਹੋਰ ਜੀ ਕਿੱਦਾਂ?
ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਜੀ। ਐਨ ਪਾਇਆ ਪਿਆ ਨਾ, ਚੁੱਪ ਕਰਕੇ ਖਾ ਲਾ ਹੁਣ, ਇਹ ਤੋਂ ਬਾਹਰ ਕੁਝ ਨਹੀਂ ਮਿਲਣਾ ਹੁਣ। ਬੋਲੋ, ਚੌਲ ਚੱਲ ਰਹੇ ਆ ਅੱਜ ਸਾਡੇ ਘਰੇ।
ਚਾਰ ਚਾਰ ਥੋੜੀਆ ਚਿੜੀਆ ਮੈਂ ਦਹੀਂ ਪਾਇਆ।
ਹਾਂ, ਕਿਆ ਹੈ? ਖਿਚੜੀ ਹੈ। ਹਾਂ, ਓਕੇ, ਸਕੂਲ ਇੱਧਰ ਕਟਾਈ ਹੋਣੀ ਨਹੀਂ ਤੇਰੀ।
ਪਾਪਾ, ਉਹ ਛੋਟੇ ਸਾਲ ਲੈ ਕੇ ਆਓ, ਛੋਟੇ ਸਾਲ ਲੈ ਕੇ ਆਓ।
ਲੋ ਜੀ, ਲੰਚ ਕਰ ਲਿਆ ਆਪਾਂ ਨੇ, ਰੋਟੀ ਪਾਣੀ ਖਾ ਲਿਆ। ਛੋਟੇ ਸੈੱਲ ਵੀ ਲੈ ਕੇ ਆਉਂਗਾ, ਬੜੇ ਸੈੱਲ ਤਾਂ ਉਹ ਜਿਹੜਾ ਸੈੱਲ ਲਿਆਂਦਾ ਰਿਮੋਟ 'ਚ ਪਾ ਲਿਆ ਤੇ ਹੁਣ ਚੱਲੀਏ ਕੰਮ ਤੇ। ਅੱਜ ਦਾ ਬਲੌਗ ਇੰਨਾ ਕੁ ਸੀ,
ਆਣਾ ਕੈਸੇ ਤੇ ਸਬਸਕ੍ਰਾਈਬ ਲਾਈਕ ਕਰਿਓ ਤੇ ਟਲੇ ਟਾ ਆਪਣ ਬਤਾ ਦਿਓ।
ਸਬਸਕ੍ਰਾਈਬ ਕਰ ਲਿਓ ਤੇ ਖੜ ਜਾ, ਖੜ ਜਾ, ਰਸਮ ਨਹੀਂ ਆਉਣਾ, ਰਸਮ ਨਹੀਂ ਆਉਣਾ ਵਿੱਚ ਬਈ। ਖੜ ਜਾ, ਖੜ ਜਾ, ਦੇਖਿਓ।
ਓਏ ਹੱਲਾ।
ਓ ਬਾਏ ਬਾਏ ਬਾਏ।